ਸੁਣ ਕੇ ਦੰਗ ਰਹਿ ਜਾਓਗੇ, ਕਈਆਂ ਨੂੰ ਤਾਂ ਯਕੀਨ ਨਹੀਂ ਹੋਣਾ ਕਿ 35 ਲੱਖ ਰੁਪਈਆ ਰਿਸ਼ਵਤ ਲੈਣ ਦੇ ਕੇਸ 'ਚ ਵਿਜੀਲੈਂਸ ਨੇ ਇੱਕ Patwari ਸਾਹਿਬ ਨੂੰ ਕਾਬੂ ਕੀਤਾ ਹੈ। ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ ਕਿ ਮਾਮਲਾ ਕਿੱਥੋਂ ਦਾ ਹੈ, Patwari ਕਿਹੜਾ ਹੈ ਤੇ ਕਿਵੇਂ ਵਿਜੀਲੈਂਸ ਦੇ ਕਾਬੂ ਆਇਆ। ਪਰ ਇੱਥੇ ਇੱਕ ਗੱਲ ਦੱਸਦੇ ਹਾਂ ਕਿ ਫੇਰ Patwari ਸਾਹਿਬ ਜਿਹੜੇ ਨੇ ਉਹ ਧਰਨੇ ਲਾਉਣੇ ਸ਼ੁਰੂ ਕਰ ਦਿੰਦੇ ਨੇ। ਪਹਿਲਾਂ ਜਿੰਨੀ ਵਾਰ ਵੀ Patwari ਇਸ ਤਰ੍ਹਾਂ ਦੇ ਵਿਜੀਲੈਂਸ ਦੇ ਅੜਿੱਕੇ ਚੜ੍ਹੇ ਨੇ ਤਾਂ ਬਾਅਦ ਚ ਧਰਨੇ ਲੱਗਣ ਤੇ ਹੜਤਾਲਾਂ ਦੀਆਂ ਖਬਰਾਂ ਆਉਂਦੀਆਂ ਰਹੀਆਂ ਨੇ। ਸਾਰਾ Punjab ਇਹ ਕਹਿੰਦਾ ਹੈ, ਲੋਕ ਕਹਿੰਦੇ ਨੇ ਕਿ Patwari ਬਹੁਤ ਵੱਡੀ ਰਿਸ਼ਵਤ ਲੈਂਦੇ ਨੇ, ਕੁਝ ਕੋਈ ਵਿਰਲੇ ਇਮਾਨਦਾਰਾਂ ਨੂੰ ਛੱਡ ਕੇ ਬਾਕੀ ਜਿਹੜਾ ਅੜਿੱਕੇ ਆਉਂਦਾ ਉਹਨੂੰ ਬਖਸ਼ਦੇ ਨਹੀਂਗੇ, ਪਰ ਫੇਰ ਵੀ ਧਰਨੇ ਲੱਗ ਜਾਂਦੇ ਨੇ। ਹੁਣ ਇਹ ਮਾਮਲਾ ਸੁਣੋ। ਇਹ ਮਾਮਲਾ ਹੈ ਜੀ Ludhiana ਤੋਂ। Ludhiana ਦਾ ਇੱਕ Ludhiana ਪੂਰਬੀ ਦਾ ਪੀਰੂ ਬੰਦਾ ਹਲਕਾ ਇੱਕ, ਉੱਥੇ ਇੱਕ ਮਾਲ Patwari ਜਿਹਦਾ ਨਾਂ ਗੁਰਵਿੰਦਰ ਸਿੰਘ ਦੱਸਿਆ ਜਾ ਰਿਹਾ ਹੈ ਤੇ ਖਬਰ ਆ ਰਹੀ ਹੈ ਕਿ ਉਸ Patwari ਨੇ ਇੱਕ ਇੰਤਕਾਲ ਕਰਨ ਦੇ ਬਦਲੇ ਦੇ ਵਿੱਚ 35 ਲੱਖ ਦੇ ਕਰੀਬ, ਮਤਲਬ 34 ਲੱਖ ਤੇ 70 ਹਜ਼ਾਰ ਦੇ ਕਰੀਬ ਰਿਸ਼ਵਤ ਜਿਹੜੀ ਆ ਉਹ ਲਈ ਹੈ। ਔਰ ਹੁਣ ਪਹਿਲਾਂ ਤਾਂ ਉਹ Patwari ਜਿਹੜਾ ਉਹਦੇ ਤੇ ਜਦੋਂ ਇਹ ਮਾਮਲਾ ਆਇਆ ਸੀ ਤਾਂ ਉਹ ਚਲੇ ਗਏ ਸੀ ਹਾਈ ਕੋਰਟ ਤੇ ਉੱਥੋਂ ਜ਼ਮਾਨਤਾਂ ਰੱਦ ਹੋਣ ਤੋਂ ਬਾਅਦ ਹੁਣ ਉਹ Patwari ਜਿਹੜਾ ਉਹ ਵਿਜੀਲੈਂਸ ਦੇ ਅੜਿੱਕੇ ਆਇਆ, ਵਿਜੀਲੈਂਸ ਦੇ ਕਾਬੂ ਆਇਆ। ਔਰ ਉਸ Patwari ਦੇ ਜਿਹੜਾ ਇੱਕ ਕਰਿੰਦਾ ਰੱਖਿਆ ਹੁੰਦਾ ਪ੍ਰਾਈਵੇਟ, ਉਹਦੇ ਤੇ ਵੀ ਨਾਲ ਕੇਸ ਹੈ ਔਰ ਉਹਦੇ ਭਰਾ ਤੇ ਤੇ ਪਿਤਾ ਤੇ ਵੀ ਕੇਸ ਹੈ। ਹੁਣ ਇਹ ਜਿਹੜੀ ਖਬਰ ਆ ਰਹੀ ਹੈ ਉਹਦੇ ਮੁਤਾਬਕ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਹੁਕਮਾਂ ਤੋਂ ਬਾਅਦ ਜਿਹੜਾ ਇੱਕ ਨੰਬਰ ਜਾਰੀ ਕੀਤਾ ਸੀ ਭ੍ਰਿਸ਼ਟਾਚਾਰ ਨੂੰ ਰੋਕਣ ਦੇ ਲਈ, ਉਹਦੇ ਉੱਪਰ ਇੱਕ ਸ਼ਿਕਾਇਤ ਆਈ। ਸ਼ਿਕਾਇਤ ਕੋਈ ਬੱਬੂ ਤੰਵਰ ਨਾਂ ਦਾ ਰਾਮਪੁਰਾ ਫੂਲ ਬਠਿੰਡਾ ਤੋਂ ਵਿਅਕਤੀ ਹੈ। ਉਹਨੇ ਕਿਹਾ ਜੀ ਮੈਥੋਂ ਹੌਲੀ ਹੌਲੀ ਕਰਕੇ ਤੇ ਐਦਾਂ ਕਰਕੇ ਰਿਸ਼ਵਤ ਇੱਕ ਇੰਤਕਾਲ ਦੇ ਬਦਲੇ ਲਈ ਹੈ। ਉਹਨੇ ਦੱਸਿਆ, ਵਿਜੀਲੈਂਸ ਦੇ ਇੱਕ ਬੁਲਾਰੇ ਨੇ ਮੀਡੀਆ ਨੂੰ ਇਹ ਗੱਲ ਦੱਸੀ ਹੈ ਕਿ ਇਹ ਕੇਸ ਇਸ ਤਰ੍ਹਾਂ ਆਇਆ ਕਿ ਉਸ ਵਿਅਕਤੀ ਦੀ ਜਿਹਨੇ ਸ਼ਿਕਾਇਤ ਕੀਤੀ ਹੈ ਉਹਦੀ ਲੁਧਿਆਣੇ ਦੇ ਵਿੱਚ ਇੱਕ ਪਲਾਟ ਸੀਗਾ ਬਹੁਤ ਮਹਿੰਗੀ ਜਗ੍ਹਾ ਦੇ ਉੱਪਰ, ਤਾਂ ਉਹਦਾ ਇੰਤਕਾਲ ਕਰਨ ਦੇ ਬਦਲੇ ਇਸ Patwari ਸਾਹਿਬ ਨੇ ਹੌਲੀ-ਹੌਲੀ ਕਰਕੇ, ਹੌਲੀ-ਹੌਲੀ ਕਰਕੇ ਤੇ ਉਹਦੇ ਤੋਂ ਕਰੀਬ 35 ਲੱਖ ਰੁਪਏ ਦੀ ਰਿਸ਼ਵਤ ਜਿਹੜੀ ਆ ਉਹ ਲਈ ਹੈ। ਹੁਣ ਇਹਦੀ ਤਫਤੀਸ਼ ਚੱਲ ਰਹੀ ਹੈ, ਇਹਦੀ ਪੂਰੀ ਸੱਚ ਕੀ ਹੈ, ਕਿੰਨੇ ਪੈਸੇ ਨੇ, ਕਿਵੇਂ ਲਏ, ਇਹਦਾ ਸੱਚ ਤਾਂ ਪੂਰਾ ਪੜਤਾਲ ਤੋਂ ਬਾਅਦ ਪਤਾ ਲੱਗੇਗਾ ਤੇ ਅਦਾਲਤੀ ਫੈਸਲੇ ਤੋਂ ਬਾਅਦ ਸੱਚਾਈ ਸਾਹਮਣੇ ਆਊ। ਪਰ ਫਿਲਹਾਲ ਜਿਹੜੀ ਜਾਣਕਾਰੀ ਵਿਜੀਲੈਂਸ ਤੋਂ ਆ ਰਹੀ ਹੈ ਉਹਦੇ ਮੁਤਾਬਕ ਇਹ ਹੈ ਕਿ 34 ਲੱਖ ਤੇ 70 ਹਜ਼ਾਰ ਦੇ ਕਰੀਬ ਰਿਸ਼ਵਤ ਜਿਹੜੀ ਹੈ ਉਹ ਲਈ ਗਈ ਹੈ। ਹੁਣ ਦੇਖੋ, ਇਹ ਵੱਡੇ ਪੱਧਰ ਤੇ ਕੰਮ Punjab 'ਚ ਚੱਲਦਾ। ਹੁਣ ਜਿਹੜੇ Patwari ਸਾਹਿਬ ਹੈ ਤੇ ਉਹਨਾਂ ਦੀ ਯੂਨੀਅਨ ਹੈ, ਉਹ ਇਹ ਦਾਅਵਾ ਕਰਦੀ ਹੈ ਕਿ ਸਾਡੇ ਬੰਦੇ ਨਜਾਇਜ਼ ਫੜੇ ਜਾਂਦੇ ਨੇ, ਝੂਠਾ ਦੋਸ਼ ਲਾ ਕੇ ਫੜੇ ਜਾਂਦੇ ਨੇ ਤੇ ਰਿਸ਼ਵਤ ਉਹਨਾਂ ਨੇ ਲਈ ਨਹੀਂ ਹੁੰਦੀ। ਹੁਣ ਪੰਜਾਬੀਓ, ਤੁਸੀਂ ਦੱਸਿਓ ਇਮਾਨਦਾਰੀ ਨਾਲ, ਜਿਨ੍ਹਾਂ ਜਿਨ੍ਹਾਂ ਦਾ ਪਟਵਾਰੀਆਂ ਨਾਲ ਵਾਹ ਪਿਆ, ਉਹ ਜ਼ਰੂਰ ਦੱਸਿਓ ਵੀ ਕੀ Patwari ਸਾਹਿਬ ਰਿਸ਼ਵਤ ਲੈਂਦੇ ਨੇ ਕਿ ਐਵੇਂ ਦੋਸ਼ ਲੱਗਦਾ ਹੈ, ਐਵੇਂ ਝੂਠਾ ਦੋਸ਼ ਲੱਗਦਾ ਹੈ। ਇਹ ਹੁਣ ਤੁਸੀਂ ਦੱਸਿਓ। ਮੇਰਾ ਆਪਣਾ ਤਜਰਬਾ ਵੀ ਹੈ ਤੇ ਹੋਰਨਾਂ ਬਹੁਤ ਸਾਰੇ ਲੋਕਾਂ ਦਾ ਤਜਰਬਾ ਵੀ ਮੇਰੇ ਨਾਲ ਸਾਂਝਾ ਹੈ। ਮੈਨੂੰ ਲੱਗਦਾ ਹੈ ਕਿ ਕੋਈ ਵਿਰਲਾ Patwari ਜਿਹੜਾ ਉਹ ਇਮਾਨਦਾਰ ਹੁੰਦਾ ਤੇ ਉਹ ਸੱਚਮੁੱਚ ਬਹੁਤ ਸਲੂਟ ਕਰਨ ਯੋਗ ਤੇ ਸਨਮਾਨਯੋਗ ਹੁੰਦਾ, ਤੇ ਬਾਕੀ ਤਾਂ ਜਿਹੜਾ ਆ ਜੇ ਉਹਨੂੰ ਕੋਸ਼ਿਸ਼ ਕਰਦੇ ਨੇ ਪੈਸੇ ਲੈਣ ਦੀ। ਔਰ Patwari ਬਹੁਤ ਵੱਡੀ ਰਿਸ਼ਵਤ ਲੈਂਦੇ ਇਹ ਲੋਕ ਕਹਿੰਦੇ ਨੇ, ਔਰ ਲੋਕਾਂ ਦਾ ਇਹ ਕਹਿਣਾ ਹੈ ਕਿ ਕੋਈ ਵੀ ਬੰਦਾ ਬਖਸ਼ਿਆ ਨਹੀਂ ਜਾਂਦਾ, ਚਾਹੇ ਉਹ ਰਜਿਸਟਰੀ ਕਰਾਉਣ ਗਿਆ, ਚਾਹੇ ਉਹ ਇੰਤਕਾਲ ਕਰਾਉਣ ਗਿਆ, ਚਾਹੇ ਉਹ ਗਰਦੌਰੀ ਲੈਣ ਗਿਆ, ਚਾਹੇ ਉਹ ਕੋਈ ਹੋਰ ਕੰਮ ਕਰਾਉਣ ਗਿਆ, ਚਾਹੇ ਉਹਨੇ ਨਿਸ਼ਾਨਦੇਹੀ ਕਰਾਉਣੀ ਆ ਕੋਈ, ਤੇ ਪੈਸਾ ਲਿਆ ਜਾਂਦਾ, ਰਿਸ਼ਵਤ ਲਈ ਜਾਂਦੀ ਹੈ। ਪਰ ਪਟਵਾਰੀਆਂ ਦਾ ਵੀ ਇੱਕ ਦਰਦ ਹੈ। Patwari ਵੀ ਕਹਿੰਦੇ ਨੇ ਕਿ ਵੇਖੋ, ਸਾਨੂੰ ਇੱਕ ਇੱਕ Patwari ਨੂੰ 4-4 5-5 ਪਟਵਾਰੀਆਂ ਦਾ ਕੰਮ ਦਿੱਤਾ ਹੋਇਆ, ਅਸੀਂ ਕਰੀਏ ਕੀ? ਹੁਣ ਇੱਥੇ ਸਰਕਾਰ ਦੀ ਗਲਤੀ ਹੈਗੀ ਹੈਗੀ ਆ, ਕਿਉਂਕਿ ਬੜੇ ਮਹਿਕਮਿਆਂ ਦੇ ਵਿੱਚ ਜਿੰਨੇ ਬੰਦੇ ਚਾਹੀਦੇ ਨੇ ਉਦੋਂ 10 ਗੁਣਾ ਘੱਟ ਬੰਦੇ ਨੇ। ਇੱਕ ਇੱਕ ਬੰਦੇ ਤੋਂ 7-7 8-8 ਬੰਦਿਆਂ ਦਾ ਕੰਮ ਵੀ ਵੱਖ-ਵੱਖ ਮਹਿਕਮਿਆਂ 'ਚ ਲਿਆ ਜਾ ਰਿਹਾ ਹੈ, ਸਰਕਾਰਾਂ ਭਰਤੀ ਨਹੀਂ ਕਰ ਰਹੀਆਂ। ਤੇ ਇਸੇ ਤਰ੍ਹਾਂ ਪਟਵਾਰ ਮਹਿਕਮੇ 'ਚ ਵੀ ਕੰਮ ਚੱਲਦਾ ਹੈ, ਤੇ ਉਹ ਤੇ ਸਰਕਾਰਾਂ ਨੂੰ ਚਾਹੀਦਾ ਕਿ ਭਰਤੀ ਕਰਨ। ਪਰ ਜੇਕਰ ਕੋਈ Patwari ਇਹ ਕਹੇ ਵੀ ਕਿਉਂਕਿ ਮੇਰੇ ਕੋਲ ਕੰਮ ਵਰਕਲੋਡ ਜ਼ਿਆਦਾ ਹੈ, ਇਸ ਕਰਕੇ ਹੁਣ ਮੈਂ ਰਿਸ਼ਵਤ ਲੈ ਸਕਦਾ, ਮੈਂ ਹਰਾਮ ਦਾ ਖਾ ਸਕਦਾ, ਇਹ ਫਿਰ ਜਾਇਜ਼ ਹੋ ਗਿਆ, ਤਾਂ ਮੈਨੂੰ ਲੱਗਦਾ ਇਹ ਗੱਲ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ ਕਹੀ ਜਾ ਸਕਦੀ। ਸੋ ਜਿੱਥੇ ਸਰਕਾਰਾਂ ਨੂੰ, ਪ੍ਰਬੰਧ ਨੂੰ ਚਾਹੀਦਾ ਕਿ ਉਹ ਸਿਸਟਮ ਨੂੰ ਪੂਰਾ ਕਰੇ, ਉਹ ਇੱਕ ਬੰਦੇ ਤੋਂ ਵੱਧ ਬੰਦਿਆਂ ਦਾ ਕੰਮ ਨਾ ਲਵੇ, ਭਰਤੀ ਕਰੇ, ਬੰਦੇ ਪੂਰੇ ਕਰੇ, ਉੱਥੇ ਹੀ ਆਪਣੀ ਵੀ ਕੋਈ ਜ਼ਮੀਰ ਹੋਣੀ ਚਾਹੀਦੀ ਹੈ। ਮੈਨੂੰ ਲੱਗਦਾ ਕਿ ਕੋਈ ਵੀ ਬੰਦਾ ਜਦੋਂ ਹਰਾਮ ਦੀ ਕਮਾਈ ਕਰਦਾ, 4 ਦਿਨ ਉਹ ਬੜੀ ਨਸ਼ਾ ਚੜ੍ਹਾ ਦਿੰਦੀ ਹੈ, ਪਰ ਉਹ ਫਲਦੀ ਫੁੱਲਦੀ ਨਹੀਂ ਹੁੰਦੀ। ਨਾ ਉਹ ਖੁਸ਼ੀ ਰਹਿਣ ਦਿੰਦੀ ਆ, ਨਾ ਉਹ ਚਾਅ ਰਹਿਣ ਦਿੰਦੀ ਆ, ਨਾ ਉਹ ਪਰਿਵਾਰ ਰਹਿਣ ਦਿੰਦੀ ਆ ਤੇ ਨਾ ਉਹ ਆਉਣ ਵਾਲੀਆਂ ਪੀੜ੍ਹੀਆਂ ਰਹਿਣ ਦਿੰਦੀ ਆ। ਮੈਂ ਤਾਂ ਬੜੇ ਵੇਖੇ ਨੇ, ਅਫਸਰ ਵੀ ਤੇ ਮੁਲਾਜ਼ਮ ਵੀ ਤੇ ਮੰਤਰੀ ਵੀ ਬੜੇ ਵੇਖੇ ਨੇ ਜਿਨ੍ਹਾਂ ਐਦਾਂ ਕਮਾਈਆਂ ਕੀਤੀਆਂ ਨੇ, ਉਹਨਾਂ ਨੂੰ ਉਹ ਪੁੱਠੀਆਂ ਪਈਆਂ ਨੇ। ਹੁਣ ਇਹਦੇ ਵਿੱਚ ਕੋਈ ਅੰਧ ਵਿਸ਼ਵਾਸ ਨਹੀਂਗਾ, ਇਹਦਾ ਵਿਗਿਆਨਕ ਕਾਰਨ ਹੈ। ਵਿਗਿਆਨਕ ਕਾਰਨ ਕੀ ਹੈ? ਉਹ ਇੱਦਾਂ ਕਿ ਜਦੋਂ ਕਿਸੇ ਵਿਅਕਤੀ ਦੇ ਬੱਚਿਆਂ ਨੂੰ ਹਰਾਮ ਦੀ ਕਮਾਈ ਦਾ ਪੈਸਾ ਮਿਲਦਾ, ਤਾਂ ਪੈਸਾ ਵਾਧੂ ਮਿਲਦਾ, ਤਾਂ ਫਿਰ ਉਹ ਲਾਜ਼ਮੀ ਵਿਗੜਦੇ ਹੀ ਵਿਗੜਦੇ ਨੇ। ਉਹਨਾਂ 'ਚ ਲਾਲਚ, ਸਵਾਰਥ, ਬੇਈਮਾਨੀ ਵੱਧਦੀ ਵੱਧਦੀ ਹੈ। ਤਾਂ ਫਿਰ ਇਹੋ ਜਿਹੀ ਜਿਹੜੀ ਔਲਾਦ ਆ, ਪਹਿਲੀ ਗੱਲ ਤਾਂ ਉਹ ਮਾਪਿਆਂ ਨੂੰ ਸੁੱਖ ਹੀ ਨਹੀਂ ਦਿੰਦੀ। ਦੂਜੀ ਗੱਲ, ਉਹ ਵਿਗੜ ਜਾਂਦੀ ਆ, ਕੋਈ ਚਿੱਟਾ ਲਾਉਣ ਲੱਗ ਜਾਂਦਾ, ਕੋਈ ਹੋਰ ਪੁੱਠੇ ਪਾਸੇ ਬੱਚੇ ਚਲੇ ਜਾਂਦੇ ਨੇ, ਤਾਂ ਉਹ ਅੰਤ ਨੂੰ ਤਬਾਹੀ ਦਾ ਕਾਰਨ ਬਣਦਾ। ਤੀਜੀ ਗੱਲ ਇਹਦੇ 'ਚ ਇਹ ਆ ਕਿ ਜਦੋਂ ਬੱਚੇ ਆਪਣੇ ਪਿਓ ਨੂੰ ਐਦਾਂ ਦੀ ਕਮਾਈ ਕਰਦਾ ਵੇਖਦੇ ਨੇ, ਹਰਾਮ ਦੀ ਕਮਾਈ ਕਰਦਾ, ਤਾਂ ਉਹ ਬੱਚਿਆਂ ਨੂੰ ਵੀ ਪਤਾ ਲੱਗ ਜਾਂਦਾ ਵੀ ਸਾਡਾ ਪਿਓ ਗੱਲਾਂ ਹੀ ਚੰਗੀਆਂ ਕਰਦਾ, ਬੰਦਾ ਇਹ ਚੰਗਾ ਹੈ ਨਹੀਂਗਾ। ਤਾਂ ਫਿਰ ਉਹ ਕਦੇ ਵੀ ਉਸ ਪਿਤਾ ਦੇ ਕਹਿਣੇ 'ਚ ਨਹੀਂ ਰਹਿੰਦੇ, ਉਹ ਉਸ ਪਿਤਾ ਦਾ ਸਤਿਕਾਰ ਕਰ ਹੀ ਨਹੀਂ ਸਕਦੇ ਹੁੰਦੇ, ਕਿਉਂਕਿ ਉਹਨਾਂ ਨੂੰ ਇਹ ਪਤਾ ਹੁੰਦਾ ਕਿ ਸਾਡਾ ਪਿਤਾ ਘਟੀਆ ਕੰਮ ਕਰ ਰਿਹਾ। ਤਾਂ ਇਸ ਤਰ੍ਹਾਂ ਇਹੋ ਜਿਹੀ ਜਿਹੜੀ ਕਮਾਈ ਆ, ਉਹ ਹੋਰਾਂ ਨੂੰ ਤਾਂ ਛੱਡੋ, ਔਲਾਦ ਦੀ ਨਜ਼ਰ ਦੇ ਵਿੱਚ ਵੀ ਮਾਂ ਪਿਓ ਦਾ ਅਕਸ ਖਤਮ ਕਰ ਦਿੰਦੀ ਆ, ਮਾਂ ਪਿਓ ਦਾ ਚਿਹਰਾ ਖਤਮ ਕਰ ਦਿੰਦੀ ਆ। ਤੇ ਮੈਨੂੰ ਲੱਗਦਾ ਕਿ ਐਦਾਂ ਦੀ ਕਮਾਈ ਨਾਲ ਜਿਹੜੀਆਂ ਕਮਾਈਆਂ ਦੌਲਤਾਂ ਨੇ, ਉਹ ਕਦੇ ਵੀ ਸੁੱਖ ਚੈਨ ਦੀ ਨੀਂਦ ਕਦੇ ਆਉਣ ਨਹੀਂ ਦਿੰਦੀਆਂ। ਬੜਿਆਂ ਨੇ ਕਮਾ ਕੇ ਵੇਖ ਲਿਆ ਇਦਾਂ ਦਾ, ਤੇ ਉਹ ਕਦੇ ਫਲਦਾ ਨਹੀਂ ਹੈ। ਇਹਦੀ ਜੜ ਕਿੱਥੇ ਹੈ? ਜੜ ਇਹਦੀ ਸਿਸਟਮ ਨਾਲ ਜੁੜੀ ਹੈ। ਜਦੋਂ ਸਿਸਟਮ ਪੂੰਜੀਵਾਦੀ ਪ੍ਰਬੰਧ ਹੋਵੇ, ਜਿਹਦੇ 'ਚ ਪੂੰਜੀ ਦੀ ਦੌੜ ਮਗਰ ਸਾਰਿਆਂ ਨੂੰ ਲਾਇਆ ਗਿਆ ਹੋਵੇ, ਤਾਂ ਫਿਰ ਜਿਹੜੇ ਵੀ ਤਰੀਕਿਆਂ ਨਾਲ ਕਿਸੇ ਤੋਂ ਪੂੰਜੀ ਇਕੱਠੀ ਕੀਤੀ ਜਾਂਦੀ, ਮਤਲਬ ਧਨ ਇਕੱਠਾ ਕੀਤਾ ਜਾਂਦਾ, ਲੋਕੀ ਕਰਨ ਦੀ ਕੋਸ਼ਿਸ਼ 'ਚ ਲੱਗ ਜਾਂਦੇ ਨੇ। ਹੁਣ ਤੁਸੀਂ ਦੇਖੋ, ਥੱਲੋਂ ਨਹੀਂ ਉੱਪਰੋਂ ਸਿਸਟਮ ਵਿਗੜਿਆ। ਕਸੂਰ ਪਟਵਾਰੀਆਂ ਦਾ ਨਹੀਂ ਹੈਗਾ, ਗਲਤੀ ਪਟਵਾਰੀਆਂ ਦੀ ਨਹੀਂ ਹੈਗੀ। ਜਦੋਂ ਪ੍ਰਬੰਧ 'ਚ ਨੁਕਸ ਹੈ, ਤਾਂ ਜਦੋਂ ਵੇਖਿਆ ਜਾਂਦਾ ਵੀ ਉੱਪਰ ਐਂ ਚੱਲਦਾ, ਤਾਂ ਥੱਲੇ ਵਾਲੇ ਵੀ ਫਿਰ ਉਵੇਂ ਕਰਦੇ ਹੀ ਕਰਦੇ ਨੇ। ਹੁਣ ਤੁਸੀਂ ਦੇਖੋ ਕਿ ਜਦੋਂ ਇਹ ਪਤਾ ਲੱਗ ਰਿਹਾ ਸਾਰੇ ਦੇਸ਼ ਨੂੰ ਕਿ ਬਹੁਤ ਵੱਡੀਆਂ ਕਾਰਪੋਰੇਟ ਕੰਪਨੀਆਂ ਜਿਹੜੀਆਂ, ਕਾਰਪੋਰੇਟ ਘਰਾਣੇ ਆ ਜਿਹੜੇ, ਉਹ ਵੱਖ-ਵੱਖ ਵੱਡੀਆਂ ਸਿਆਸੀ ਪਾਰਟੀਆਂ ਨੂੰ ਹਜ਼ਾਰਾਂ ਕਰੋੜ ਚੋਣ ਫੰਡ ਦਿੰਦੇ ਨੇ, ਜਿਹਨੂੰ ਇਲੈਕਸ਼ਨ ਬੌਂਡ ਕਿਹਾ ਜਾ ਰਿਹਾ, ਤੇ ਉਸ ਚੋਣ ਫੰਡ ਦੇ ਨਾਲ ਪਾਰਟੀਆਂ ਚੋਣਾਂ ਲੜਦੀਆਂ ਨੇ, ਤਾਂ ਫਿਰ ਤੁਸੀਂ ਸੋਚ ਹੀ ਸਕਦੇ ਹੋ ਕਿ ਸਾਰਿਆਂ ਨੂੰ ਪਤਾ ਵੀ ਜਦੋਂ ਇਹ ਅਸਲ 'ਚ ਹੈ ਭ੍ਰਿਸ਼ਟਾਚਾਰੀ ਹੈ ਇਹ, ਵੀ ਜਿਨ੍ਹਾਂ ਤੋਂ ਪੈਸਾ ਲਿਆ ਫਿਰ ਉਹਨਾਂ ਲਈ ਹੀ ਕੰਮ ਕੀਤਾ ਜਾਊਗਾ। ਉਹ ਕਹਿੰਦੇ, ਜਿਸ ਦੀ ਖਾਈਏ ਬਾਜਰੀ ਤੇ ਉਸ ਦੀ ਭਰੀਏ ਹਾਜ਼ਰੀ। ਬਸ ਆਹੀ ਹੈ ਜਿੱਥੋਂ ਭ੍ਰਿਸ਼ਟਾਚਾਰ ਦੀ ਸ਼ੁਰੂਆਤ ਹੁੰਦੀ ਹੈ, ਤੇ ਫਿਰ ਇਹ ਭ੍ਰਿਸ਼ਟਾਚਾਰ ਉੱਥੋਂ ਹੁੰਦਾ ਹੁੰਦਾ ਥੱਲੇ ਤੱਕ ਆਉਂਦਾ ਹੈ। ਇਹ ਗੱਲ ਲੋਕਾਂ ਨੂੰ ਸਮਝ ਲੈਣੀ ਚਾਹੀਦੀ ਹੈ। ਕਿਸਾਨ ਜਥੇਬੰਦੀਆਂ, ਕਿਸਾਨ ਮਜ਼ਦੂਰਾਂ ਦੇ ਆਗੂ ਇਹ ਕਹਿੰਦੇ ਰਹੇ ਨੇ ਤੇ ਸੱਚ ਕਹਿੰਦੇ ਰਹੇ ਨੇ ਕਿ ਸਰਕਾਰਾਂ ਕਾਰਪੋਰੇਟਾਂ ਦੇ ਇਸ਼ਾਰਿਆਂ ਤੇ ਚੱਲਦੀਆਂ ਨੇ, ਤੇ ਹੁਣ ਉਹ ਗੱਲ ਸੱਚ ਸਾਬਤ ਹੋ ਗਈ। ਜਦੋਂ ਕੱਲੀ ਬੀਜੇਪੀ ਨੂੰ 7000 ਕਰੋੜ ਦੇ ਕਰੀਬ ਚੋਣ ਫੰਡ ਪੂੰਜੀਪਤੀਆਂ ਨੇ ਜਾਂ ਵੱਡੀਆਂ ਕੰਪਨੀਆਂ ਵਾਲਿਆਂ ਨੇ ਜਾਂ ਕਾਰਪੋਰੇਟਾਂ ਨੇ ਦਿੱਤਾ ਹੈ, ਦੂਜਿਆਂ ਨੂੰ ਵੀ ਦਿੱਤਾ ਪਾਰਟੀਆਂ ਨੂੰ, ਤਾਂ ਫਿਰ ਜਿਹੜੀ ਪਾਰਟੀ ਜਿੱਤ ਗਈ ਉਹ ਜਿਨ੍ਹਾਂ ਦੇ ਪੈਸੇ ਨਾਲ ਚੋਣਾਂ ਲੜਦੀ ਰਹੀ, ਕੀ ਉਹਨਾਂ ਤੋਂ ਬਾਹਰ ਹੋ ਸਕੇਗੀ? ਕੀ ਉਹ ਉਹਨਾਂ ਦੇ ਮੁਤਾਬਕ ਨਹੀਂ ਚੱਲੇਗੀ? ਚੱਲੇਗੀ ਹੀ ਚੱਲੇਗੀ। ਤੇ ਇੱਥੋਂ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਵੀ ਇਹ ਕੈਸਾ ਲੋਕਤੰਤਰ ਹੈ, ਇਹ ਕੈਸੀ ਸਥਿਤੀ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।